ਦੁਨੀਆ ਦੀ ਕੋਈ ਵੀ ਰਹਿਬਰ ਹਸਤੀ ਅਜਿਹੀ ਨਹੀਂ ਹੋਈ। ਇੱਕ ਕੇਵਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਜਿਹੇ ਰਹਿਬਰ ਹਨ, ਜਿਨ੍ਹਾਂ ਨੂੰ ਪਰਮੇਸ਼ਰ ਦੀ ਇਬਾਦਤ ਵਿੱਚ ਜੁੜਿਆ ਹੋਇਆਂ ਨੂੰ ਵੀ ਦੁਸ਼ਮਣਾਂ ਦੇ ਹਮਲੇ ਦਾ ਟਾਕਰਾ ਕਰਨਾ ਪਿਆ। ਸਿੰਘਾਂ ਨੇ ਵੀ ਨਿਰੰਕਾਰ ਦੀ ਇਬਾਦਤ ਵਿੱਚ ਜੁੜੇ ਕਲਗੀਆਂ ਵਾਲੇ ਦੇ ਗਿਰਦ ਆਪਣੀਆਂ ਬਹਾਦਰ ਜਾਨਾਂ ਦਾ ਕੋਟ ਉਸਾਰ ਕੇ ਦੁਸ਼ਮਣ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਦਸ਼ਮੇਸ਼ ਪਾਤਸ਼ਾਹ ਜੀ ਨੇ ਆਸਾਂ ਦੀ ਵਾਰ ਦਾ ਭੋਗ ਪਾ ਕੇ ਅਰਦਾਸ ਕੀਤੀ। ਪਰਮੇਸ਼ਰ ਦੀ ਇਸ ਅਨੋਖੀ ਇਬਾਦਤ ਤੋਂ ਸੁਰਖਰੂ ਹੋ ਕੇ ਗੁਰਦੇਵ ਪਿਤਾ ਜੀ ਨੇ ਜਦ ਨੇਤਰ ਖੋਲ੍ਹੇ, ਤਦ ਇਧਰ ਇੰਨੇ ਸਮੇਂ ਤੱਕ ਦੁਸ਼ਮਣ ਨਾਲ ਲੋਹਾ ਲੈਂਦੇ ਅਤੇ ਬਹਾਦਰੀ ਦੇ ਜੌਹਰ ਦਿਖਾਉਂਦੇ ਹੋਏ ਬਾਬਾ ਅਜੀਤ ਸਿੰਘ ਵੀ ਸਤਿਗੁਰਾਂ ਪਾਸ ਬਚਦੇ ਸਿੰਘਾਂ ਨਾਲ ਪੁੱਜ ਗਏ। ਸਾਰਾ ਹਾਲ ਦੱਸਿਆ ਕਿ ਮੁਗਲ ਤੇ ਪਹਾੜੀਏ ਦੀਨ ਇਮਾਨ ਭੁੱਲ ਚੁੱਕੇ ਹਨ, ਉਹਨਾਂ ਨੇ ਹਮਲਾ ਕਰ ਦਿੱਤਾ ਹੈ। ਸੋ ਜਿਤਨੀ ਜਲਦੀ ਹੋ ਸਕੇ ਸਰਸਾ ਪਾਰ ਕਰ ਲੈਣੀ ਚਾਹੀਦੀ ਹੈ, ਭਾਵੇਂ ਨਦੀ ਆਪਣੇ ਪੂਰੇ ਜੋਬਨ ਤੇ ਹੈ ਤੇ ਉਸ ਨੂੰ ਪਾਰ ਕਰਨਾ ਵੀ ਸੰਭਵ ਨਹੀਂ ਸੀ, ਪਰ ਇਸ ਤੋਂ ਬਿਨਾਂ ਹੋਰ ਕੋਈ ਚਾਰਾ ਵੀ ਨਹੀਂ ਸੀ। ਹੁਣ ਕਲਗੀਧਰ ਜੀ ਨੇ ਹਥਿਆਰ ਸਜਾ ਲਏ, ਕਲਗੀ ਸੀਸ ਉੱਪਰ ਧਾਰਨ ਕਰਕੇ ਤਬਰ ਭਾਵ ਸਫਾਗੰਜ ਧਾਰਨ ਕਰ ਲਿਆ। ਆਪਣੇ ਭੱਥੇ ਨੂੰ ਤੀਰਾਂ ਨਾਲ ਠੋਕ ਕੇ ਭਰਿਆ, ਫਿਰ ਘੋੜਾ ਮੰਗਵਾ ਕੇ ਰਕਾਬ ਤੇ ਪੈਰ ਟਿਕਾ ਲਿਆ। ਇਸ ਤਰ੍ਹਾਂ ਹਰ ਪਾਸੇ ਤੋਂ ਤਿਆਰ ਬਰ ਤਿਆਰ ਹੋ ਕੇ ਇਸ ਮਾਰ ਧਾੜ ਰੌਲੇ ਰੱਪੇ ਵਿੱਚ ਹੀ ਗੁਰਦੇਵ ਜੀ ਨੇ ਜੈਕਾਰੇ ਗਜਾਉਂਦਿਆਂ ਹੋਇਆਂ ਸ਼ੂਕਦੀ ਸਰਸਾ ਵਿੱਚ ਆਪਣਾ ਘੋੜਾ ਉਤਾਰ ਦਿੱਤਾ। ਸਤਿਗੁਰੂ ਜੀ ਦੇ ਮਗਰ ਹੀ ਸਿੰਘਾਂ ਦੇ ਇਸ ਵਹੀਰ ਨੇ ਸਰਸਾ ਵਿੱਚ ਆਪਾ ਉਤਾਰ ਦਿੱਤਾ। ਪਿੱਛੋਂ ਦੁਸ਼ਮਣ ਅਜੇ ਵੀ ਲਲਕਾਰੇ ਮਾਰ ਰਿਹਾ ਸੀ। ਐਸੀ ਭਗਦੜ ਮਚੀ ਕਿ ਸਰਸਾ ਦੇ ਤੇਜ਼ ਵਹਾਅ ਨੇ ਕੀਮਤੀ ਖਜ਼ਾਨਾ, ਬੇਸ਼ਕੀਮਤੀ ਸਾਹਿਤ, ਘੋੜੇ, ਰਥ, ਤੋਪਖਾਨਾ, ਬਰੂਦ ਅਤੇ ਸਿੰਘਾਂ ਦੀਆਂ ਜਾਨਾਂ ਆਪਣੇ ਵਿੱਚ ਸਮੇਟਣੀਆਂ ਸ਼ੁਰੂ ਕਰ ਲਈਆਂ। ਪਾਣੀ ਦੇ ਵਹਾਅ ਨਾਲ ਲੜਦੇ ਜਿਤਨੇ ਵੀ ਪਾਰ ਹੋ ਸਕਦੇ ਸਨ ਹੋਏ, ਪਰ ਗਿਣਤੀ ਵਿੱਚ ਬਹੁਤ ਥੋੜ੍ਹੇ ਰਹਿ ਗਏ। ਮਾਲ ਅਸਬਾਬ ਦੇ ਗੱਡੇ, ਕੀਮਤੀ ਭੇਟਾਵਾਂ ਅਤੇ ਕੀਮਤੀ ਸਾਹਿਤ, ਵਿਦਿਆ ਸਾਗਰ ਗ੍ਰੰਥ ਅਤੇ ਹੋਰ ਸਾਹਿਤ, ਜਿਸ ਸਾਹਿਤ ਦਾ ਵਜ਼ਨ ਉਸ ਸਮੇਂ ਮੁਤਾਬਕ 9 ਮਣ ਸੀ, ਅਤੇ ਅਨੇਕਾਂ ਗੁਰੂ ਦੇ ਪਿਆਰੇ ਇਸ ਸਰਸਾ ਦੀ ਭੇਟ ਚੜ੍ਹ ਗਏ।